Punjab vidhan sabha ਦੇ ਵਿੱਚ ਅੱਜ ਅਜਿਹਾ ਕੁਝ ਦੇਖਣ ਨੂੰ ਮਿਲਿਆ ਜੋ ਬਹੁਤੀ ਵਾਰ ਬਹੁਤ ਘੱਟ ਮਿਲਦਾ ਇਤਿਹਾਸ 'ਚ ਦੇਖਣ ਨੂੰ। ਇੱਕ ਆਪ ਵਿਧਾਇਕ ਦੀ ਪੱਗ ਲਾਹੀ ਗਈ ਆ ਤੇ ਜੋ ਸਪੀਕਰ ਵੱਲੋਂ ਵਿਰੋਧੀ ਧਿਰ ਆ ਉਹਨੂੰ ਮੁਅੱਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜੋ ਸ਼੍ਰੋਮਣੀ Akali Dal ਦੇ ਜਿਹੜੇ ਵਿਧਾਇਕ ਆ ਉਹਨਾਂ ਨੂੰ ਵੀ ਮੁਅੱਤਲ ਕਰ ਦਿੱਤਾ ਗਿਆ ਔਰ ਬਹੁਤ ਹੀ ਜ਼ਿਆਦਾ ਉਥਲ ਪੁਥਲ ਉੱਥੇ ਹੋਈ ਆ। ਸਾਡੇ ਨਾਲ ਨੇ ਅੱਜ ਸੀਨੀਅਰ ਪੱਤਰਕਾਰ jatinder pannu ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਜੋ ਸਪੀਕਰ ਲਈ ਵੀ ਜੋ ਅਜਿਹੇ ਸ਼ਬਦ ਵਰਤੇ ਗਏ ਅੱਜ, ਕਿ ਉਹ ਕਿੰਨੇ ਕੁ ਜਾਇਜ਼ ਨੇ ਔਰ ਜੇ ਪੰਜਾਬ vidhan sabha ਦੇ ਵਿੱਚ ਜੋ ਲਗਭਗ ਤਿੰਨ ਕਰੋੜ ਲੋਕ ਆਪਣੇ ਨੁਮਾਇੰਦੇ ਚੁਣ ਕੇ ਭੇਜਦੇ ਆ, ਕਿ ਉਹਨਾਂ ਨਾਲ ਇਹੋ ਜਿਹਾ ਵਿਵਹਾਰ ਹੋਣਾ ਚਾਹੀਦਾ? ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ।
ਜੀ, ਸ਼ੁਕਰੀਆ ਜੀ।
ਜੋ ਅੱਜ ਹੋਇਆ, ਮੰਨ ਕਿ ਜਿਹੜੀ ਪੱਗ ਲਾਹੀ ਗਈ ਆ, ਕੀ ਇਤਿਹਾਸ 'ਚ ਪਹਿਲਾਂ ਕਦੇ ਇਹੋ ਜਿਹਾ ਵਾਕਾ ਹੋਇਆ ਪੰਜਾਬ vidhan sabha ਦੇ ਵਿੱਚ?
ਦੇਖੋ, ਪੰਜਾਬ ਦੀ vidhan sabha ਹੁਣ ਤੱਕ ਬਾਕੀ ਕੁਝ ਚੋਣਵੀਆਂ ਵਿਧਾਨ ਸਭਾਵਾਂ ਜਿਨ੍ਹਾਂ 'ਚ ਬੜੀ ਗੜਬੜ ਹੁੰਦੀ, ਉਹਨਾਂ ਵਰਗੀ ਨਹੀਂ ਸੀ ਬਣੀ, ਬਚੀ ਹੋਈ ਸੀ। ਇਹ ਉੱਥੋਂ ਤੱਕ ਪਹੁੰਚ ਗਈ। ਉੱਦਾਂ ਪੱਗ ਲੱਥਣ ਦੀਆਂ ਵਾਰਦਾਤਾਂ ਦੋ ਵਾਰ ਹੋ ਚੁੱਕੀਆਂ ਨੇ। ਇੱਕ ਵਾਰੀ ਜਦੋਂ ਪੰਜਾਬ ਦੇ ਵਿੱਚ ਸਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਸੀ ਤੇ ਉਹਦੇ ਖਿਲਾਫ ਬਗਾਵਤ ਅਕਾਲੀਆਂ ਨੇ ਕੀਤੀ ਸੀ। ਪ੍ਰਕਾਸ਼ ਸਿੰਘ ਬਾਦਲ ਤੇ ਗੁਰਚਰਨ ਸਿੰਘ ਟੌਹੜਾ ਦੀ ਅਗਵਾਈ 'ਚ ਬਗਾਵਤ ਕੀਤੀ ਗਈ। ਇਹਨਾਂ ਸਾਰਿਆਂ ਨੇ ਜਦੋਂ ਉਹ ਬਗਾਵਤ ਕੀਤੀ, ਅੰਦਰ ਇਸ ਤਰ੍ਹਾਂ ਦਾ ਮਾਹੌਲ ਬਣਿਆ ਸੀ ਕਿ ਉਸ ਵਕਤ ਸਪੀਕਰ ਸਰਜੀਤ ਸਿੰਘ ਮਨਹਾਸ ਦੀ ਵੀ ਪੱਗ ਲੱਥਣ ਦੀ ਨੌਬਤ ਕਹਿੰਦੇ ਆ ਆਈ ਸੀ। ਰਿਕਾਰਡ ਤੇ ਹੈ ਕਿ ਨਹੀਂ ਹੈ ਪਤਾ ਨਹੀਂ, ਕੁਝ ਚੀਜ਼ਾਂ ਰਿਕਾਰਡ ਤੋਂ ਕੱਢ ਵੀ ਦਿੱਤੀਆਂ ਜਾਂਦੀਆਂ। ਦੂਸਰੀ ਵਾਰੀ ਜਦੋਂ ਮੁੱਖ ਮੰਤਰੀ ਬੇਅੰਤ ਸਿੰਘ ਦੀ ਸਰਕਾਰ ਸੀ, ਅਕਾਲੀ ਸਿਰਫ ਤਿੰਨ ਹੁੰਦੇ ਸਨ, ਉਹਨਾਂ ਚੋਂ ਅਮਰਿੰਦਰ ਸਿੰਘ ਹੋਰੀ ਤਾਂ ਜਾਂਦੇ ਨਹੀਂ ਸੀ ਤੇ ਜਿਹੜੇ ਦੂਸਰੇ ਦੋ ਜਾਂਦੇ ਸੀ, ਰਣਜੀਤ ਸਿੰਘ ਛੱਜਲਵੱਡੀ ਤੇ ਇੰਦਰਜੀਤ ਸਿੰਘ ਜ਼ੀਰਾ, ਉਹਨਾਂ ਨਾਲ ਉੱਥੇ ਵੀ ਬਥੇਰਾ ਹੋਇਆ ਸੀ ਤੇ ਉਦੋਂ ਵੀ ਇੱਕ ਵਾਰੀ ਇਸ ਤਰ੍ਹਾਂ ਦੀ ਨੌਬਤ ਆਈ ਸੀ, ਪਰ ਉਹਨੂੰ ਬਾਅਦ ਚ ਸੰਭਾਲ ਲਿਆ ਗਿਆ ਸੀ। ਹੁਣ ਜੋ ਕੁਝ ਹੋਇਆ ਇਹ ਚੰਗਾ ਨਹੀਂ ਹੋਇਆ। ਅਸੀਂ ਯੂਪੀ ਦੇ ਵਿੱਚ ਵੇਖਿਆ ਸੀ, ਅਸੀਂ ਤਾਮਿਲਨਾਡੂ 'ਚ ਵੇਖਿਆ ਸੀ, ਅਸੀਂ ਕੁਝ ਹੋਰ ਵਿਧਾਨ ਸਭਾਵਾਂ 'ਚ ਵੇਖਿਆ ਸੀ, ਕੁੱਟ ਕੁਟਾਪਾ ਹੁੰਦਾ ਵੀ ਵੇਖਿਆ ਸੀ। ਇਹ ਸਾਰਾ ਕੁਝ ਜੋ ਪੰਜਾਬ 'ਚ ਹੋ ਰਿਹਾ ਗਲਤ ਹੋ ਰਿਹਾ। ਪੰਜਾਬ ਦੇ ਵਿੱਚ ਕਈ ਗੱਲਾਂ ਪਹਿਲੀ ਵਾਰ ਹੋ ਰਹੀਆਂ ਨੇ। ਪਹਿਲੀ ਵਾਰ ਇਹ ਹੈ ਕਿ ਇੱਕ ਪਾਰਟੀ ਜਿਹਨੂੰ ਬਣੀ ਨੂੰ ਅਜੇ ਪੰਜ ਸਾਲ ਨਹੀਂ ਹੋਏ, ਉਹ vidhan sabha ਦੇ ਵਿੱਚ ਮੁੱਖ ਵਿਰੋਧੀ ਧਿਰ ਬਣ ਗਈ। ਤੇ ਪਹਿਲੀ ਵਾਰ ਹੋਇਆ ਕਿ ਜਿਹੜੀ ਪਾਰਟੀ ਦਾ ਸੌ ਸਾਲ ਦੇ ਕਰੀਬ ਇਤਿਹਾਸ ਹੈ, ਪੰਜ ਵਾਰੀਆਂ ਦਾ ਮੁੱਖ ਮੰਤਰੀ ਉਹਦਾ ਸਰਪ੍ਰਸਤ ਹੈ, ਉਹ ਪਾਰਟੀ ਵਿਰੋਧੀ ਧਿਰ ਦੀ ਮੁੱਖ ਪਾਰਟੀ ਵੀ ਨਹੀਂ ਰਹਿ ਗਈ, ਥੱਲੇ ਚਲੀ ਗਈ। ਪਹਿਲੀ ਵਾਰ ਹੋਇਆ ਕਿ ਰਾਜ ਕਰਦੀ ਪਾਰਟੀ ਨੇ ਬਜਟ ਪੇਸ਼ ਕਰਨ ਲੱਗਿਆਂ ਪਹਿਲਾ ਬਜਟ ਹੀ ਇਦਾਂ ਦਾ ਕੀਤਾ ਜਿੱਦਾਂ ਦਾ ਬਜਟ ਸਰਕਾਰਾਂ ਪੰਜਵੇਂ ਸਾਲ 'ਚ ਪੇਸ਼ ਕਰਦੀਆਂ। ਤੇ ਪਹਿਲੀ ਵਾਰ ਹੀ ਹੋਇਆ ਕਿ vidhan sabha ਦਾ ਪਲੇਠਾ ਸਮਾਗਮ ਹੈ, ਉਹ ਵੀ ਆਪਸ ਵਿੱਚ ਲੜਾਈ ਪੜਾਈ ਤੋਂ ਬਗੈਰ ਨਹੀਂ ਚੱਲਿਆ। ਉਹਦਾ ਕਾਰਨ ਇਹ ਹੈ ਕਿ ਇੱਕ ਤਾਂ ਕਾਂਗਰਸੀ ਜਿਹੜੇ ਨੇ ਉਹ ਬੜੀ ਚੜ੍ਹਤ ਵਿੱਚ ਨੇ ਤੇ ਦਸਾਂ ਸਾਲਾਂ ਬਾਅਦ ਰਾਜ ਦਾ ਮੌਕਾ ਮਿਲਿਆ। ਕੁਝ ਉਹਨਾਂ 'ਚ ਇਹੋ ਜਿਹੇ ਵੀ ਆ ਗਏ ਆ ਜਿਹੜੇ ਚੱਜ ਅਚਾਰ ਤੋਂ ਸੱਖਣੇ।
ਦੂਸਰਾ ਇਹ ਕਿ Akali Dal ਤੇ ਆਮ ਆਦਮੀ ਪਾਰਟੀ 'ਚ ਇੱਕ ਦੌੜ ਲੱਗੀ ਹੋਈ ਹੈ। ਆਮ ਆਦਮੀ ਪਾਰਟੀ ਇਹ ਸਮਝਦੀ ਕਿ ਅਕਾਲੀ ਤਾਂ ਗਏ ਹੁਣ ਤੇ ਮੁੱਖ ਵਿਰੋਧੀ ਧਿਰ ਅਸੀਂ ਆ। ਪੰਜ ਸਾਲ ਕਿਹਨੇ ਡਿੱਕਣੇ ਆ ਦੋ ਹਜ਼ਾਰ ਬਾਈ ਤੱਕ ਦੇ? ਆ ਦੋ ਸਾਲਾਂ ਨੂੰ ਲੋਕ ਸਭਾ ਚੋਣਾਂ ਆਉਣੀਆਂ, ਉਦੋਂ ਵਿਰੋਧੀ ਧਿਰ ਕਾਂਗਰਸ ਦੇ ਬਦਲ ਦੇ ਤੌਰ ਤੇ ਅਸੀਂ ਪੇਸ਼ ਹੋਣਾ ਤੇ ਤਾਂ ਹੀ ਹੋ ਸਕਦੇ ਹਾਂ ਜੇ ਅਸੀਂ ਲਗਾਤਾਰ ਕੁਝ ਕਰਦੇ ਰਹੀਏ। ਅਕਾਲੀ ਇਹ ਸਮਝਦੇ ਆ ਕਿ ਜੇ ਅਸੀਂ ਕੀਤਾ ਨਾ ਤੇ ਆਮ ਆਦਮੀ ਪਾਰਟੀ ਅੱਗੇ ਨਿਕਲ ਜਾਊਗੀ, ਇਸ ਕਰਕੇ ਉਹ ਕੋਸ਼ਿਸ਼ ਕਰਦੇ ਆ ਇਹਨਾਂ ਨਾਲ ਵੀ ਵੱਧ ਧਮੱਚੜ ਪਾਉਣ। ਇਹੋ ਜਿਹੇ ਮੌਕੇ ਦੇ ਉੱਤੇ ਵਿਧਾਨ ਸਭਾ ਚੱਲਦੀ ਰੱਖਣ ਦੀ ਜ਼ਿੰਮੇਵਾਰੀ ਮੁੱਖ ਤੌਰ ਤੇ ਰਾਜ ਕਰਦੀ ਪਾਰਟੀ ਤੇ ਸਪੀਕਰ ਦੀ ਹੁੰਦੀ। ਸਪੀਕਰ ਸਾਹਿਬ ਦਾ ਵਿਹਾਰ ਵੀ ਕੋਈ ਬਹੁਤਾ ਸਿਆਣਾ ਨਹੀਂ ਗਿਣਿਆ ਜਾ ਰਿਹਾ, ਕਈ ਲੋਕ ਇਹਦੇ ਉੱਤੇ ਇਤਰਾਜ਼ ਕਰਦੇ ਨੇ, ਪਰ ਜਿਹੜਾ ਰਾਜ ਕਰਦੀ ਪਾਰਟੀ ਦਾ ਉਹਦੇ ਵਿੱਚ ਵੀ ਕੁਝ ਬੰਦੇ ਹੱਦਾਂ ਲੰਘਦੇ। ਖਾਸ ਤੌਰ ਤੇ ਲੋਕਲ ਬਾਡੀਜ਼ ਮੰਤਰੀ navjot singh sidhu, ਉਹ ਵਿਧਾਨ ਸਭਾ ਨੂੰ ਵੀ ਕਪਿਲ ਸ਼ਰਮਾ ਦਾ ਸ਼ੋਅ ਹੀ ਸਮਝੀ ਬੈਠਾ, ਜੋ ਮੂੰਹ ਆਉਂਦਾ ਉਸੇ ਤਰ੍ਹਾਂ ਬੋਲੀ ਜਾਂਦਾ ਹੈ, ਗੁਰੂ ਫਲਾਣੀ ਗੱਲ। ਕੁਝ ਡਾਇਲਾਗ ਜਿਹੜੇ ਉੱਥੋਂ ਵਾਸਤੇ ਰੱਖ ਲੈਣੇ ਚਾਹੀਦੇ ਆ। ਟਿੱਪਣੀਆਂ ਕਰਨ ਲੱਗਿਆਂ ਹੱਦੋਂ ਬਾਹਰੀਆਂ ਇਹੋ ਜਿਹੀਆਂ ਟਿੱਪਣੀਆਂ ਕਰੀ ਜਾਂਦਾ ਜਿਹੜੀਆਂ ਟਿੱਪਣੀਆਂ ਆਮ ਤੌਰ ਤੇ ਲੋਕ ਫਿਰ ਬਰਦਾਸ਼ਤ ਨਹੀਂ ਕਰਦੇ ਹੁੰਦੇ। ਕੁਝ ਚੱਜ ਆਚਾਰ ਰੱਖਣਾ ਚਾਹੀਦਾ। ਇਹਨਾਂ ਸਾਰਿਆਂ ਨੇ ਰਲ ਕੇ ਜਿਸ ਤਰ੍ਹਾਂ ਦਾ ਮਾਹੌਲ ਵਿਧਾਨ ਸਭਾ 'ਚ ਬਣਾਤਾ, ਲੋਕਤੰਤਰ ਦੀ ਇਹੋ ਜਿਹੀ ਵੰਨਗੀ ਪੰਜਾਬ ਦੇ ਲੋਕ ਨਹੀਂ ਸੀ ਵੇਖਣਾ ਚਾਹੁੰਦੇ। ਲੀਡਰਾਂ ਨੂੰ ਆਵੇ ਨਾ ਆਵੇ, ਜਿਹੜੇ ਲੋਕਾਂ ਨੇ ਇਹਨਾਂ ਨੂੰ ਚੁਣ ਕੇ ਭੇਜਿਆ ਉਹਨਾਂ ਨੂੰ ਸ਼ਰਮ ਆਉਂਦੀ ਪਈ।
ਜੋ ਸਪੀਕਰ ਦੀ ਜੋ ਇਹ ਭੂਮਿਕਾ ਦੇ ਵਿੱਚ, ਕਿਉਂਕਿ ਅੱਜ ਸੁਖਬੀਰ ਸਿੰਘ ਬਾਦਲ ਨੇ ਸਪੀਕਰ ਲਈ ਬਹੁਤ ਇਤਰਾਜ਼ਯੋਗ ਸ਼ਬਦ ਵਰਤੇ ਆ ਕਿ ਗੁੰਡਾ ਕਿਹਾ ਉਹਨਾਂ ਨੂੰ, ਤੁਹਾਨੂੰ ਲੱਗਦਾ ਕਿ ਬਹੁਤ ਹੀ ਸਤਿਕਾਰਯੋਗ ਜਿਹੜੀ ਕੁਰਸੀ ਹੁੰਦੀ ਹੈ ਦੋਵਾਂ ਧਿਰਾਂ ਲਈ, ਇਹ ਸਰਕਾਰ ਰਾਜ ਕਰਦੀ ਲਈ ਵੀ ਵਿਰੋਧੀ ਧਿਰ ਲਈ ਵੀ, ਸਪੀਕਰ ਨੂੰ ਗੁੰਡਾ ਕਹਿਣਾ ਕਿੰਨਾ ਕੁ ਜਾਇਜ਼ ਆ ਤੇ ਉਹਨਾਂ ਦੀ ਭੂਮਿਕਾ ਕਿਹੋ ਜਿਹੀ ਹੈ ਸਪੀਕਰ ਦੀ?
ਸੁਖਬੀਰ ਸਿੰਘ ਬਾਦਲ ਦਾ ਬਾਪੂ ਜਿਹੜਾ ਸੀ ਉਹ ਬਹੁਤ ਸੰਭਲ ਕੇ ਬੋਲਦਾ ਹੁੰਦਾ ਸੀ। ਉਹਨੇ ਚੌਂਕੀ ਦੇ ਥਾਣੇਦਾਰ ਨਾਲ ਵੀ ਗੱਲ ਕਰਨੀ ਹੋਵੇ ਤੇ ਇਹ ਕਹਿੰਦਾ, ਕਾਕਾ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ ਜੀ ਕਹਿ ਕੇ ਕਹਿੰਦਾ। ਇਹਦੀ ਬੋਲੀ 'ਚ ਮਿਠਾਸ ਹੈ ਨਹੀਂ। ਬੋਲਬਾਣੀ ਪਹਿਲਾਂ ਵੀ ਮਾੜੀ ਹੈ, ਡਿਪਟੀ ਮੁੱਖ ਮੰਤਰੀ ਹੁੰਦਿਆਂ ਵੀ ਮਾੜੀ ਸੀ। ਦੋ ਚਾਰ ਮੌਕੇ ਇਦਾਂ ਦੇ ਆਏ ਜਦੋਂ ਸਾਰਿਆਂ ਨੇ ਆਖਿਆ ਕਿ ਬੜੀ ਭੈੜੀ ਬੋਲੀ ਬੋਲਦਾ। ਹੁਣ ਵੀ ਉਹਨੇ ਜਿਹੜੇ ਲਫ਼ਜ਼ ਸਪੀਕਰ ਵਾਸਤੇ ਵਰਤੇ ਆ, ਇੱਥੇ ਕਈ ਸਪੀਕਰ ਇਦਾਂ ਦੇ ਆਏ ਆ ਜਿਨ੍ਹਾਂ ਦੇ ਉੱਤੇ ਇਤਰਾਜ਼ ਲੱਗਦੇ ਰਹੇ। ਉਹ ਸਪੀਕਰ ਕਾਂਗਰਸੀ ਵੀ ਸਨ, ਅਕਾਲੀ ਵੀ ਸਨ। ਸਪੀਕਰ ਬਾਰੇ ਇਸ ਤਰ੍ਹਾਂ ਦਾ ਲਫ਼ਜ਼ ਵਰਤਣਾ ਅਸਲ ਵਿੱਚ ਸਪੀਕਰ ਬਾਰੇ ਨਹੀਂ, ਵਿਧਾਨ ਸਭਾ ਦੀ ਉਹ ਚੇਅਰ ਬਾਰੇ ਆ। ਇਹ ਲਫ਼ਜ਼ ਨਹੀਂ ਸੀ ਵਰਤੇ ਜਾਣੇ ਚਾਹੀਦੇ। ਪਰ ਦੂਜਾ ਪੱਖ, ਜਿਸ ਤਰ੍ਹਾਂ ਗਿਣ ਕੇ ਦੋਸ਼ ਲਾਏ sukhpal singh khaira ਨੇ ਤੇ ਸਿਮਰਨਜੀਤ ਸਿੰਘ bains ਨੇ ਸਪੀਕਰ ਦੇ ਦਾਮਾਦ ਬਾਰੇ, ਸਪੀਕਰ ਸਾਹਿਬ ਨੂੰ ਵੀ ਪੱਲਾ ਸਾਫ਼ ਕਰਨਾ ਚਾਹੀਦਾ। ਇਹ ਗੱਲ ਮੈਂ ਕਲੀਅਰ ਕਰ ਦਿਆਂ, ਕੁਰਾਨ ਸ਼ਰੀਫ ਚ ਆਉਂਦਾ ਹੈ ਕਿ ਕੋਈ ਆਦਮੀ ਆਪਣੀ ਔਲਾਦ ਬਾਰੇ, ਆਪਣੇ ਰਿਸ਼ਤੇਦਾਰਾਂ ਬਾਰੇ ਜਵਾਬਦੇਹ ਨਹੀਂ ਹੁੰਦਾ, ਆਪਣੇ ਆਪ ਬਾਰੇ ਹੁੰਦਾ। ਸਪੀਕਰ ਸਾਹਿਬ ਨੂੰ ਸਪਸ਼ਟ ਕਰਨਾ ਚਾਹੀਦਾ, ਜੇ ਤੇ ਦਾਮਾਦ ਨਾਲ ਸੰਬੰਧ ਨੇ ਤੇ ਫਿਰ ਉਦਾਂ ਹੀ ਜਵਾਬ ਦੇਣਾ ਪਊਗਾ ਜਿੱਦਾਂ ਸੋਨੀਆ ਗਾਂਧੀ ਨੂੰ ਆਪਣੇ ਦਾਮਾਦ ਦਾ ਦੇਣਾ ਪੈਂਦਾ।
ਪਰ ਜੇ ਉਹਦੇ ਨਾਲ ਸੰਬੰਧ ਨਹੀਂ, ਉਹਦਾ ਕਾਰੋਬਾਰ ਵੱਖਰਾ, ਫਿਰ ਸਪੀਕਰ ਸਾਹਿਬ ਸਿੱਧੇ ਤੌਰ ਤੇ ਕਹਿਣ ਕਿ ਉਹ ਜਾਣੇ ਤੇ ਉਹਦਾ ਕੇਸ ਜਾਣੇ, ਮੈਨੂੰ ਕਾਹਦੇ ਲਈ ਪੁੱਛਦੇ ਹੋ, ਮੇਰੇ ਖਿਲਾਫ ਕੁਝ ਹੈਗਾ ਦੇ ਦਿਓ। ਹੁਣ ਤੱਕ ਇਸ ਸਪੀਕਰ ਦੇ ਖਿਲਾਫ ਕਦੇ ਕੁਝ ਬਹੁਤਾ ਕੁਝ ਨਹੀਂ ਸੀ ਕਿਹਾ ਗਿਆ। ਵਿਧਾਇਕ ਦੇ ਤੌਰ ਤੇ ਵੀ ਇਹਦਾ ਸਾਊ ਅਕਸ ਹੁੰਦਾ ਸੀ, ਪਰ ਹੁਣ ਜੇ ਇਹਦੇ ਉੱਤੇ ਦੋਸ਼ ਲੱਗੇ ਆ, ਇਹਨੂੰ ਦੋਸ਼ਾਂ ਦਾ ਜਵਾਬ ਦੇਣਾ ਚਾਹੀਦਾ। ਅਸੀਂ ਪੰਜਾਬ 'ਚ ਰਹਿੰਦੇ ਹਾਂ, ਗੁਰੂ ਸਾਹਿਬ ਦਾ ਇੱਕ ਸੰਦੇਸ਼ ਹੈ ਗੁਰਬਾਣੀ 'ਚ, ਰੋਸ ਨਾ ਕੀਜੇ ਉੱਤਰ ਦੀਜੇ। ਇਹਦਾ ਮਤਲਬ ਇਹ ਹੈ ਕਿ ਕੋਈ ਦੋਸ਼ ਲੱਗਦਾ ਤੇ ਭੜਕਣ ਦੀ ਲੋੜ ਨਹੀਂ, ਤੁਸੀਂ ਦੋਸ਼ਾਂ ਦਾ ਜਵਾਬ ਦਿਓ। ਜਿਸ ਤਰ੍ਹਾਂ ਸਪੀਕਰ ਸਾਹਿਬ ਨੇ ਪਿਛਲੇ ਦਿਨਾਂ 'ਚ ਵਿਹਾਰ ਕੀਤਾ ਉਹ ਬਹੁਤਾ ਵਧੀਆ ਨਹੀਂ। sukhpal singh khaira ਨੂੰ ਵੀ ਜਿਵੇਂ ਕੱਢਿਆ ਗਿਆ vidhan sabha 'ਚੋਂ ਇਹ ਕਹਿ ਕੇ ਕਿ ਉਹਨੇ ਜੀ ਅੰਦਰੋਂ ਉਹ ਲਾਈਵ ਸੋਸ਼ਲ ਮੀਡੀਆ ਤੇ ਪਾ ਦਿੱਤਾ, ਇਹ ਕਦੇ ਪਹਿਲੀ ਵਾਰੀ ਪਾਇਆ। badal ਸਰਕਾਰ ਦੇ ਵੇਲੇ ਜਦੋਂ ਇੱਕ ਵਾਰੀ ਰਾਤ ਨੂੰ ਸਾਰੇ ਕਾਂਗਰਸੀ ਅੰਦਰ ਰਹੇ ਸਨ, ਸਾਰੀ ਰਾਤ ਹੀ ਅੰਦਰੋਂ ਫੋਟੋ ਖਿੱਚ ਖਿੱਚ ਕੇ ਇਸੇ vidhan sabha ਦੇ ਵਿੱਚੋਂ ਉਹ ਵੀ ਸੋਸ਼ਲ ਮੀਡੀਆ ਤੇ ਪਾਈ ਗਿਆ ਸੀ। ਇਹ ਕਹਿਣਗੇ ਜੀ ਉਦੋਂ ਕਿਹੜਾ ਸੈਸ਼ਨ ਚੱਲਦਾ ਸੀ, ਤੇ ਸੁਖਪਾਲ ਖਹਿਰੇ ਨੇ ਵੀ ਉਦੋਂ ਪਾਈਆਂ ਜਦੋਂ ਸੈਸ਼ਨ ਨਹੀਂ ਸੀ ਚੱਲਦਾ। ਸੁਖਪਾਲ ਖਹਿਰੇ ਨੂੰ ਵੀ ਠਰਮੇ ਦੀ ਲੋੜ ਹੈ, ਜ਼ਰੂਰਤ ਤੋਂ ਜ਼ਿਆਦਾ ਤਿੱਖਾ ਵਗ ਰਿਹਾ, ਇੰਨਾ ਨਹੀਂ ਚਾਹੀਦਾ। ਪਰ ਰਾਜ ਕਰਦੀ ਪਾਰਟੀ ਵਾਸਤੇ ਜ਼ਰੂਰੀ ਹੈ ਕਿ vidhan sabha ਚੱਲਦੀ ਰਹੇ, ਸਦਨ ਚੱਲਦਾ ਰਹੇ, ਇਹਦੇ ਉੱਤੇ ਜ਼ਿੰਮੇਵਾਰੀ ਵੱਧ ਹੁੰਦੀ ਹੈ। ਇਹਨਾਂ ਦੇ ਬੰਦਿਆਂ ਦਾ ਵਿਹਾਰ ਵੀ ਸਦਨ ਚੱਲਦਾ ਰੱਖਣ ਵਾਲਾ ਨਹੀਂ। ਇਹਨਾਂ ਦੇ ਦੋ ਤਿੰਨ ਬੰਦਿਆਂ ਨੇ ਜਿਸ ਤਰ੍ਹਾਂ ਦੀਆਂ ਤਕਰੀਰਾਂ ਕੀਤੀਆਂ ਨੇ, ਬਦੋ ਬਦੀ ਜਿਵੇਂ ਦੂਜੀ ਧਿਰ ਨੂੰ ਉਕਸਾ ਰਹੇ ਹੁੰਦੇ ਆ ਕਿ ਆ ਲੜਾਈਏ ਲੜਦਾ, ਉਹ ਵਤੀਰਾ ਨਹੀਂ ਚੱਲ ਸਕਦਾ ਲੋਕਤੰਤਰ 'ਚ।
ਪਰ ਕਿਉਂਕਿ ਹਰ ਜਿਹੜਾ ਐਮ ਐਲ ਏ ਹੁੰਦਾ ਹੈ, ਘੱਟੋ ਘੱਟ ਨਹੀਂ ਤਾਂ ਡੇਢ ਤੋਂ ਦੋ ਲੱਖ ਲੋਕਾਂ ਦਾ ਨੁਮਾਇੰਦਾ ਹੁੰਦਾ ਹੈ, ਕਿ ਉਸ ਹਲਕੇ 'ਚ ਇੰਨੇ ਕੁ ਵੋਟ ਤਾਂ ਹੁੰਦਾ ਹੀ ਆ। ਕਿ ਜਿਸ ਤਰ੍ਹਾਂ ਅੱਜ ਧੂ ਧੂ ਕੇ ਬਾਹਰ ਕੱਢਿਆ ਗਿਆ ਮਾਰਸ਼ਲਸ ਨੇ ਇਹਨਾਂ ਨੂੰ, ਜਾਂ ਪਹਿਲਾਂ ਮੁਅੱਤਲ ਕੀਤਾ ਗਿਆ, ਕਿ ਇਹੋ ਜਿਹਾ ਵਤੀਰਾ ਹੋਣਾ ਚਾਹੀਦਾ ਵਿਧਾਇਕਾਂ ਦਾ? ਇਹ ਥੋੜ੍ਹਾ ਨਿਰਾਸ਼ਾਜਨਕ ਨਹੀਂ?
ਬਿਲਕੁਲ ਨਹੀਂ ਹੋਣਾ ਚਾਹੀਦਾ, ਇਹ ਸਥਿਤੀ ਪੈਦਾ ਹੀ ਨਹੀਂ ਹੋਣੀ ਚਾਹੀਦੀ। ਅਸੀਂ ਇਹਨਾਂ ਨੂੰ ਚੁਣ ਕੇ ਭੇਜਦੇ ਹਾਂ ਕਿ ਉੱਥੇ ਬਹਿਸ ਕਰਨ, ਮੁੱਦਿਆਂ ਤੇ ਵਿਚਾਰ ਕਰਨ। ਇਸ ਗੱਲ ਤੇ ਨਹੀਂ ਕਿ ਇਹਨੇ ਮੈਨੂੰ ਤੂੰ ਆਖਿਆ, ਇਸ ਗੱਲ ਤੇ ਨਹੀਂ ਕਿ ਇਹਨੇ ਮੰਦੇ ਲਫ਼ਜ਼ ਬੋਲੇ ਆ। ਮੰਦੇ ਲਫ਼ਜ਼ ਬੋਲੇ ਕਿਉਂ ਜਾਣ? ਜੇ ਇਸ ਤਰ੍ਹਾਂ ਹੀ ਬੋਲਣੇ ਆ ਤੇ ਫਿਰ ਅਗਲੀ ਵਾਰੀ ਲੋਕੀ ਸੋਚਣਗੇ ਇਹਨਾਂ ਦੀ ਥਾਂ ਦੇ ਉੱਤੇ ਫਲਾਨਾ ਬੰਦਾ ਭੇਜੋ, ਬਹੁਤਾ ਭੈੜੇ ਲਫ਼ਜ਼ ਚੁਣ ਕੇ ਬੋਲ ਸਕਦਾ। ਇਹ ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਨੇ ਤੇ ਇਹਨਾਂ ਨੂੰ ਗਾਲਾਂ ਕੱਢਣੀਆਂ, ਪੁੱਠਾ ਬੋਲਣਾ ਸਿਖਾਇਆ ਨਹੀਂਗਾ। ਇਹ ਉੱਥੇ ਜੋ ਕੁਝ ਕਰਦੇ ਉਹ ਵੀ ਗਲਤ ਹੈ। ਜਿਹੜੇ ਮਾਰਸ਼ਲ ਆ ਉਹਨਾਂ ਨੇ ਆਪਣੀ ਡਿਊਟੀ ਕੀਤੀ, ਉਹਨਾਂ ਦਾ ਕੋਈ ਗਿਲਾ ਨਹੀਂ ਉਹਨਾਂ ਤੇ ਕੀਤਾ ਜਾ ਸਕਦਾ, ਕਿਉਂਕਿ ਉਹ ਸਰਕਾਰੀ ਡਿਊਟੀ ਕਰਦੇ ਆ। ਤੇ ਜੇ ਕਹਿ ਦਿੱਤਾ ਸਪੀਕਰ ਸਾਹਿਬ ਨੇ ਕਿ ਤੁਸੀਂ ਆਹ ਕਰਦੇ ਹੋ ਤੇ ਉਹਨਾਂ ਨੇ ਕਰਨਾ ਹੀ ਕਰਨਾ, ਉਹਨਾਂ ਤੇ ਕੋਈ ਰੰਜ ਨਹੀਂ। ਉਂਝ ਪਿਛਲੀ ਸਰਕਾਰ ਵੇਲੇ ਦੋ ਮੌਕੇ ਇਹੋ ਜਿਹੇ ਵੀ ਆਏ ਸੀ ਜਦੋਂ ਇਕੱਲੇ ਮਾਰਸ਼ਲ ਨੇ, ਇਹਨਾਂ ਨੇ ਬਾਹਰੋਂ ਪੰਜਾਬ ਪੁਲਿਸ ਦੇ ਵੀ ਜਵਾਨ ਜਿਹੜੇ ਆ ਸਿਵਲ ਡਰੈਸ 'ਚ ਅੰਦਰ ਖੜ੍ਹੇ ਕਰ ਲਏ ਸੀਗੇ। ਇਹ ਵੀ ਚਰਚਾ ਚੱਲਦੀ ਰਹੀ ਸੀ ਉਦੋਂ, ਗੈਲਰੀਆਂ ਦੇ ਵਿੱਚ ਬਾਹਰ ਖੜ੍ਹੇ ਕਰ ਦਿੱਤੇ ਸੀ ਕਿ ਲੋੜ ਪਈ ਤੇ ਵਰਤਣੇ ਆ। ਇਹ vidhan sabha ਨੂੰ vidhan sabha ਰੱਖਣਾ ਚਾਹੀਦਾ, ਕਬੱਡੀ ਦਾ ਅਖਾੜਾ ਨਹੀਂ ਬਣਾਉਣਾ ਚਾਹੀਦਾ। ਹੁਣ ਤੱਕ ਕਬੱਡੀ ਦੇ ਅਖਾੜਿਆਂ ਵਿੱਚ ਵੀ ਇੱਦਾਂ ਦੀਆਂ ਗੱਲਾਂ ਨਹੀਂ ਹੁੰਦੀਆਂ। ਖਿਡਾਰੀ ਸਗੋਂ ਸਮਝ ਗਏ, ਉੱਥੇ ਲੜਾਈ ਪੜਾਈ ਨਹੀਂ ਹੁੰਦੀ। ਲੜਾਈ ਪੜਾਈ ਉਦੋਂ ਹੁੰਦੀ ਹੈ ਜਦੋਂ ਲੀਡਰਾਂ ਦੀ ਚੌਧਰ ਦਾ ਸਵਾਲ ਹੋਵੇ, ਖਿਡਾਰੀ ਲੜਨੋਂ ਹਟ ਗਏ। ਪਰ ਇਹ ਜਿਹੜੇ ਆ ਇਹਨਾਂ ਨੇ ਹੁਣ ਉਹ ਕੰਮ ਕਰਨਾ ਸ਼ੁਰੂ ਕਰਤਾ ਜਿਹੜਾ ਬਿਲਕੁਲ ਨਹੀਂ ਸੀ ਹੋਣਾ ਚਾਹੀਦਾ।
ਇੱਕ ਘਟਨਾ 'ਚ ਹੋਰ ਚਰਚਾ ਦਾ ਵਿਸ਼ਾ ਹੈ ਕਿ sukhbir badal ਨੇ ਜਿਹੜੀ ਨਿਖੇਧੀ ਕੀਤੀ ਆ ਪੱਗ ਲੱਥਣ ਦੀ, ਉਹ ਪਿਰਮਲ ਸਿੰਘ ਖਾਲਸਾ ਲੱਥੀ ਆ ਤੇ ਉਹਦੇ ਸਮਰਥਨ 'ਚ ਵਾਕਆਊਟ ਵੀ ਕੀਤਾ। ਦਸ ਸਾਲ ਪਹਿਲਾਂ ਸਰਕਾਰ ਰਹੀ ਆ, ਇਹਨਾਂ ਤੇ ਵੀ ਦੋਸ਼ ਲੱਗਦੇ ਰਹੇ ਕਿ ਬਹੁਤ ਪੱਗਾਂ ਰੋਲੀਆਂ ਇਹਨਾਂ ਨੇ। ਕਿ ਤੁਹਾਨੂੰ ਕਿੰਨੀ ਕੁ ਸੰਜੀਦਗੀ ਲੱਗਦੀ ਹੈ ਜੋ ਇਹਨਾਂ ਨੇ ਅੱਜ ਐਕਟ ਕੀਤਾ, ਜੋ sukhbir badal Akali Dal ਨੇ?
sukhbir badal ਉਦੋਂ ਆਇਆ ਜਦੋਂ badal ਪਰਿਵਾਰ ਦੇ ਵਿੱਚ ਖੁਸ਼ਹਾਲੀ ਆ ਚੁੱਕੀ ਸੀ। ਇਹਨੇ ਨਾ ਹਲ ਵਾਹਿਆ ਤੇ ਨਾ ਕਦੇ ਵਗਦੇ ਵੇਖੇ। ਜੇ ਵਗਦੇ ਵੇਖੇ ਹੋਣ ਨਾ, ਤੈਨੂੰ ਪਤਾ ਖੇਤਾਂ 'ਚ ਦੋ ਹਲ ਵਗਦੇ ਹੋਣ, ਤਿੰਨ ਵਗਦੇ ਹੋਣ, ਪੰਜ ਵਗਦੇ ਹੋਣ, ਉਹਨਾਂ 'ਚ ਸਭ ਤੋਂ ਅੱਗਲਾ ਜਿਹੜਾ ਨਾ ਮੁੱਖ ਉਹ ਗਿਣਿਆ ਜਾਂਦਾ, ਦੂਸਰਿਆਂ ਨੂੰ ਮਗਰਲੇ ਹਾਲੀ ਕਹਿੰਦੇ ਆ। ਮਗਰਲੇ ਹਾਲੀ ਬਣਨਾ ਇੱਕ ਕਿਸਮ ਦਾ ਪਿਛਲੱਗ ਬਣਨ ਵਾਲੀ ਗੱਲ ਹੁੰਦੀ ਹੈ। ਉਹ ਪਾਰਟੀ ਜਿਹਦੀ ਅਗਵਾਈ ਇਹਦਾ ਬਾਪ ਕਰਦਾ ਰਿਹਾ, ਪੰਜ ਵਾਰੀ ਮੁੱਖ ਮੰਤਰੀ ਬਣਿਆ, ਜਦੋਂ ਵਿਰੋਧੀ ਧਿਰ 'ਚ ਵੀ ਹੁੰਦੇ ਸੀ ਤੇ ਸਾਹਮਣੇ ਵਿਰੋਧੀ ਧਿਰ ਦਾ ਆਗੂ ਪ੍ਰਕਾਸ਼ ਸਿੰਘ badal ਖਲੋਤਾ ਹੋਵੇ ਤੇ ਮੁੱਖ ਮੰਤਰੀ ਝਿਜਕ ਜਾਂਦੇ ਸੀ। ਉਸ ਪਾਰਟੀ ਨੂੰ ਜੇ ਇਹ ਹਾਲਤ ਵੇਖਣੀ ਪਈ ਹੈ ਕਿ ਇਤਿਹਾਸ ਦੇ ਵਿੱਚ ਸਭ ਤੋਂ ਘੱਟ ਸੀਟਾਂ ਨੇ, ਆਪੋਜੀਸ਼ਨ ਦੀ ਲੀਡਰੀ ਵੀ ਨਹੀਂ ਰਹਿ ਗਈ ਤੇ ਜਿੰਨਾ ਕੁ ਪੰਦਰਾਂ ਬੰਦਿਆਂ ਦਾ ਗਰੁੱਪ ਹੈ ਉਹਦੀ ਲੀਡਰੀ ਕਰਨ ਤੋਂ ਦੋਵੇਂ ਪਿਓ ਪੁੱਤ ਝਿਜਕ ਗਏ ਤੇ ਆਪਣੇ ਉਹਨਾਂ ਬੰਦਿਆਂ ਨੂੰ ਲੀਡਰੀ ਦਵਾਈ ਹੈ ਜਿਨ੍ਹਾਂ ਨੂੰ ਦਿਲੋਂ ਪਸੰਦ ਕਰਨ ਜਾਂ ਨਾ ਕਰਨ, ਮਜਬੂਰੀ 'ਚ ਦਵਾਉਣੀ ਪਈ ਹੈ। ਇਸ ਵੇਲੇ ਲੜਾਈ ਦੀ ਕਮਾਨ ਆਮ ਆਦਮੀ ਪਾਰਟੀ ਕੋਲ ਹੈ, ਇਹਨਾਂ ਕੋਲ ਨਹੀਂ ਗੀ। ਮੁੱਦੇ ਆਮ ਆਦਮੀ ਪਾਰਟੀ ਉਠਾ ਰਹੀ ਹੈ, ਰੇਤ ਦੀਆਂ ਖੱਡਾਂ ਦਾ ਮੁੱਦਾ ਵੀ ਉਹ ਉਠਾਉਂਦੇ ਆ। ਇਹ ਤਾਂ ਇਸ ਗੱਲ ਤੋਂ ਡਰੀ ਜਾਂਦੇ ਆ ਕਿ ਜੇ ਅਸੀਂ ਮੁੱਦਾ ਉਠਾਇਆ ਤੇ captain amarinder singh ਨੇ ਕੋਈ ਨਾ ਕੋਈ ਲਿਸਟ ਕੱਢ ਲੈਣੀ ਹੈ। ਪਿਛਲੇ ਹਫ਼ਤੇ ਉਹਨੇ ਉਹ ਕਾਗਜ਼ ਕੱਢ ਕੇ ਅਸੈਂਬਲੀ 'ਚ ਆਖਿਆ, ਮੇਰੇ ਕੋਲ ਇੱਕ ਕਾਗਜ਼ ਹੈ ਜਿਹਦੇ ਦਸਾਂ ਜਣਿਆਂ ਦੇ ਨਾਂ ਲਿਖੇ ਆ, ਪੜ੍ਹਾਂ। ਆਮ ਆਦਮੀ ਪਾਰਟੀ ਵਾਲੇ ਬੋਲਦੇ ਰਹੇ, ਅਕਾਲੀ ਕੱਲਾ ਕੱਲਾ ਜਾ ਕੇ ਆਪਣੀਆਂ ਸੀਟਾਂ ਤੇ ਇਦਾਂ ਬਹਿ ਗਏ ਜਿਵੇਂ ਪੀਟੀ ਟੀਚਰ ਨੂੰ ਆਉਂਦਿਆਂ ਵੇਖ ਕੇ ਬੱਚੇ ਆਪਣੇ ਬੈਂਚਾਂ ਤੇ ਜਾ ਕੇ ਬੈਠ ਜਾਂਦੇ ਆ। ਇਹ ਬੋਲੇ ਕਿਉਂ ਨਹੀਂ? ਇਸ ਕਰਕੇ ਕਿ ਇਹਨਾਂ ਦੀਆਂ ਕਮਜ਼ੋਰੀਆਂ ਨੇ। ਇਹ ਇਸ ਵੇਲੇ ਮੁੱਦੇ ਉਠਾਉਣ ਜੋਗੇ ਨਹੀਂ। ਆਮ ਆਦਮੀ ਪਾਰਟੀ ਉਠਾਉਂਦੀ ਹੈ, ਲੜਾਈ ਉਹਨਾਂ ਲੜੀ ਹੈ, ਮਾਰਸ਼ਲਾਂ ਨੇ ਉਹਨਾਂ ਨੂੰ ਕੱਢਿਆ, ਉਹ ਬਾਹਰ ਆਏ ਤੇ ਇਹ ਉਹਨਾਂ ਦੇ ਮਗਰ ਮਗਰਲੇ ਹਾਲੀ ਆਏ ਆ। ਅਸਲ ਵਿੱਚ ਖੇਤਾਂ 'ਚ ਰਾਲ ਉਹ ਮਲ ਰਹੇ ਆ, ਇਹ ਹੁਣ ਪਿੱਛੇ ਆਉਣ ਜੋਗੇ ਰਹਿ ਗਏ।
ਇੱਕ ਜਿਹੜਾ ਜਿਹੜਾ ਹੁਣ ਸੈਸ਼ਨ ਹੁਣ ਤੱਕ ਜਿੰਨਾ ਵੀ ਚੱਲਿਆ, ਉਹਦੇ 'ਚ ਕੋਈ ਇੱਕ ਬਜਟ ਤੋਂ ਇਲਾਵਾ ਕੋਈ ਜਿੰਨੇ ਕੁ ਮੁੱਦੇ ਸੀ ਐਤਕੀਂ, ਹਾਲਾਂਕਿ ਤਿੰਨ ਮਹੀਨਿਆਂ 'ਚ ਕਾਫੀ ਜ਼ਿਆਦਾ ਸਰਕਾਰ ਘਿਰ ਗਈ ਸੀ, ਖਾਸ ਕਰ ਰਾਣਾ ਗੁਰਜੀਤ ਦੇ ਮਾਮਲੇ 'ਚ, ਪਰ ਮੁੱਦੇ ਚੁੱਕੇ ਨਹੀਂ ਗਏ ਜਾਂ ਚੁੱਕਣ ਦਿੱਤੇ ਨਹੀਂ ਗਏ ਜਾਂ ਹਾਲਾਤ ਇਹੋ ਜਿਹੇ ਬਣਾ ਦਿੱਤੇ ਕਿ ਚੁੱਕ ਨਹੀਂ ਹੋਏ। ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਕਿ Akali Dal ਨੇ ਵਿੱਚ ਇਹਨਾਂ ਵਿਘਨ ਪਾਇਆ ਜਾਂ ਆਪ ਕੋਲੋਂ ਹੀ ਇੰਨਾ ਨਹੀਂ ਸਰਿਆ ਕਿ ਮੁੱਦੇ ਨਹੀਂ ਚੁੱਕ ਹੋਏ?
ਦੇਖੋ, ਜਿਹੜੀ ਆਮ ਆਦਮੀ ਪਾਰਟੀ ਆ ਉਹਨਾਂ ਨੇ ਰਾਣਾ ਗੁਰਜੀਤ ਦਾ ਮੁੱਦਾ ਵੀ ਚੁੱਕਿਆ, ਇੱਕ ਹੱਦ ਤੱਕ ਚੁੱਕਿਆ, ਮੁੜ ਕੇ ਦੂਸਰੇ ਮੁੱਦੇ ਹੋਰ ਭਾਰੂ ਹੋ ਗਏ। ਅਕਾਲੀ ਬਿਲਕੁਲ ਨਹੀਂ ਚੁੱਕ ਸਕਦੇ। ਸੁਖਜਿੰਦਰ ਰਾਜ ਸਿੰਘ ਲਾਲੀ majitiya ਨੇ ਪਾਵਰ ਜਨਰੇਸ਼ਨ ਦਾ, ਸ਼ੂਗਰ ਮਿੱਲਾਂ ਦਾ ਮੁੱਦਾ ਜਿਵੇਂ ਉੱਠਿਆ, ਉਹ ਸਾਰੇ ਦਾ ਸਾਰਾ ਮੁੱਦਾ majitiya ਪਰਿਵਾਰ ਦਾ ਤੇ ਰੇਤ ਦੀਆਂ ਖੱਡਾਂ 'ਚ ਰਾਣੇ ਗੁਰਜੀਤ ਦਾ, ਦੋਵੇਂ ਇੱਕ ਦੂਸਰੇ ਨਾਲ ਮਿਲਦੇ ਜੁਲਦੇ ਆ।
ਇਹਨਾਂ ਨੇ ਆਪਣੇ ਬੰਦਿਆਂ ਦੇ ਰਾਹੀਂ ਕੀਤਾ, ਉਹਨਾਂ ਨੇ ਆਪਣੇ ਬੰਦਿਆਂ ਦੇ ਰਾਹੀਂ ਕੰਪਨੀ ਖੜ੍ਹੀ ਕਰਕੇ ਜਿਹੜੀ ਪਾਵਰ ਜਨਰੇਸ਼ਨ ਜਿਹੜੀ ਸੀ ਲੈ ਲਈ। ਇਹ ਨਹੀਂ ਮੁੱਦੇ ਉਠਾ ਸਕਦੇ। ਉਠਾ ਸਕਦੀ ਉਹ ਪਾਰਟੀ ਜਿਹਦੇ ਉੱਤੇ ਅਜੇ ਤੱਕ ਦਾਗ ਕੋਈ ਨਹੀਂ ਲੱਗਾ, ਤੇ ਦਾਗ ਇਸ ਕਰਕੇ ਨਹੀਂ ਲੱਗਾ ਕਿ ਰਾਜ ਕਰਨ ਦਾ ਮੌਕਾ ਨਹੀਂ ਮਿਲਿਆ। ਜੇ ਰਾਜ ਕਰਨ ਦਾ ਮੌਕਾ ਮਿਲਦਾ ਫਿਰ ਦਿੱਲੀ ਵਾਂਗ ਦਾਗ ਲੱਗਦਾ ਕਿ ਨਾ ਲੱਗਦਾ ਬਾਅਦ ਚ ਵੇਖਦੇ ਲੋਕ। ਹਾਲ ਦੀ ਘੜੀ ਉਹ ਬੇਦਾਗ ਨੇ, ਉਹ ਮੁੱਦੇ ਚੁੱਕ ਸਕਦੇ ਆ। ਇਹਨਾਂ ਦੇ ਕੋਲ ਸੌ ਕਮੀਆਂ ਕਮਜ਼ੋਰੀਆਂ, ਇਹ ਮੁੱਦੇ ਨਹੀਂ ਚੁੱਕ ਸਕਦੇ।
ਸੋ ਇਹ ਸਨ ਸਾਡੇ ਨਾਲ jatinder pannu ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੀ ਪੱਗ ਲੱਥਣ ਦੀ ਘਟਨਾ ਉਹ ਪਹਿਲਾਂ ਪਹਿਲੀ ਵਾਰ ਨਹੀਂ ਹੋਈ, ਪਹਿਲਾਂ ਵੀ ਕਈ ਇਹ ਮੌਕੇ ਆ ਚੁੱਕੇ ਆ, ਹਾਲਾਂਕਿ ਸੰਭਾਲ ਲਿਆ ਗਿਆ ਸੀ ਪਰ ਇਹ ਨੌਬਤ ਆ ਚੁੱਕੀ ਸੀ। ਇਹਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ vidhan sabha ਆ ਉਹ ਜਿਹੋ ਜਿਹਾ ਸੈਸ਼ਨ ਚੱਲਿਆ ਇਹੋ ਜਿਹਾ ਨਹੀਂ ਚੱਲਣਾ ਚਾਹੀਦਾ ਸੀ, ਜੋ ਹੋ ਰਿਹਾ ਉਹ ਸਾਰਾ ਕੁਝ ਗਲਤ ਹੋ ਰਿਹਾ। ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਮਨਦੀਪ ਸਿੰਘ ਟੁੱਟ, tv punjab.